ਹਰਮਨ ਬੁਲਟ ਇਸ ਵੇਲੇ ਖੀਰਾ ਦਾ ਖੋਲਦੇ ਬਾਜਲੇ ਵੀ ਸੌ ਡਾਊਨ। ਇਹ ਲਾਹੌਰੀਆ, ਇਹ ਅਲੀ ਬੜੇਚਾ, ਇਹ ਲਹਿੰਦੇ ਪੰਜਾਬ ਵਾਲਾ ਬੁਲਟ ਤੇ ਲਾਹੌਰੀਆ, ਬੱਲੇ ਬੱਲੇ। ਗ੍ਰੇਟਰ ਟੋਰਾਂਟੋ ਏਰੀਆ ਤੇ ਯੂਨਾਈਟਿਡ ਬਰੈਂਪਟਨ ਤੇ ਬੱਸ ਖੌਰ ਤੇ ਜੀ ਆਇਆਂ ਨੂੰ ਆਖ ਰਹੇ ਆ। ਹਰਮਨ ਬੁਲਟ ਹੁਣ ਚਾਰਾਂ ਵਿੱਚੋਂ ਜਿੰਨੇ ਕ ਟੱਚ ਓਨੇ ਹੀ ਜੱਫੇ, ਜਿੰਨੇ ਕ ਟੱਚ ਓਨੇ ਹੀ ਰੇਡ। ਹੁਣ ਇੱਕ ਸੌ ਡਾਲਰ ਮਠੱਡੇ ਵਾਲਾ, ਮਠੱਡੇ ਵਾਲਾ ਅੱਟਾ ਬਿਰਕਾ ਦਸਾਂਝਾ ਬੜਾ ਪਿੰਡ, ਪਰ ਕਹਿੰਦੇ ਨੌਜਵਾਨ ਇਹ ਦੀਪੇ ਦਾ ਪੁੱਤਰ ਹੋ ਗਿਆ ਮੂਹਰੇ। ਪੁਆਇੰਟ ਬੁੱਲਟ ਦਾ, ਬੁੱਲਟ ਦਾ, ਬੁੱਲਟ ਲਈ ਤਾੜੀਆਂ ਮਾਰ।
ਪਾਲੀ ਅਗਲੀ ਰੇਡ ਪਾ ਰਿਹਾ ਤੇ ਚਾਰ ਨੌਜਵਾਨ ਸਾਹਮਣੇ ਐਨ ਤਿਆਰੀ ਦੇ ਵਿੱਚ ਨੇ। ਆਓ ਚਾਰਾਂ ਦੇ ਵਿੱਚੋਂ ਘਾਂਗੇ ਵਾਲਾ ਘਾਂਗਾ, gurwinder ghanga ਕਰੂ ਬੜਾਂਗਾ, gurwinder ghanga ਕਰੂ ਬੜਾਂਗਾ, ਕਰੂ ਬੜਾਂਗਾ ਲਾ ਕੇ ਖਿੱਚ ਕੇ ਖਿੱਚ ਕੇ ਕੋਲ ਲਾਊ ਕਿ ਨਹੀਂ, ਪਰ ਪਾਲੀ ਬਾਟਾਂ ਵੜਦਾ ਜਾਂਦਾ ਹੈ ਸਿਰਾ।
ਅਗਲੀ ਰੇਡ ਰਾਏ ਜੀ ਵੀ ਟੇਢੇ ਜਿਹੇ ਹੋ ਜਾਂਦੇ ਆ ਰੈਂਬੋ ਸਿੱਧੂ ਦੇ ਨਾਲ, ਲੱਗਦਾ ਜ਼ੋਰ ਅੱਜ ਦੇ ਟਾਈਮ ਦੇ। ਇਹ ਦੋ ਟੋਪਰ ਆ, ਅੰਬਾ ਸ਼ੀਲੂ, ਅੰਬਾ ਸ਼ੀਲੂ।
ਗੁੱਗਾ ਸਿੰਘ ਜੀ ਕੰਗ ਨਵੇਂ ਸ਼ਹਿਰ ਵਾਲੇ ਅੱਜ ਦੇ ਕੱਪ ਦੇ ਵੱਡੇ ਸਪਾਂਸਰ ਹੈ। ਲਓ ਲਾਹੌਰੀਆ ਇੱਕ ਜ਼ੋਰ ਦੇ ਨਾਲ, ਇੱਕ ਜ਼ੋਰ ਦੇ ਨਾਲ ਕਮਾਲ ਕਰ ਗਿਆ। ਆਓ ਸੰਘੇ ਨੇ ਕਹਿੰਦੇ ਐਨ ਕਹਿੰਦਾ ਤਾੜੀਆਂ ਮਾਰ ਦਿਓ ਮੁੰਡੇ ਲਈ। ਬਾਈ ਦਿੱਤਾ ਵੀ ਹਰ ਇੱਕ ਜੱਫੇ ਦਾ ਜਿਹੜਾ ਹੈ ਉਹ ਪੰਜ ਪੰਜ ਸੌ ਡਾਲਰ ਦਿੱਤਾ ਜਾਣਾ ਹੈ। ਇਹਨਾਂ ਵੀਰਾਂ ਦਾ ਗਹਿ ਗੱਡਮਾ ਧੰਨਵਾਦ ਹੈ। ਲਓ ਹਰਮਨ ਬੁਲਟ, ਹਰਮਨ ਬੁਲਟ, ਪਰ ਯਾਦ ਸਕੰਜਾ, ਖੇਡ ਕਬੱਡੀ ਦਾ ਸ਼ਿਕੰਜਾ, ਯਾਦ ਕੋਟਲੀ ਗਾਜਰਾਂ ਵਾਲਾ ਲਾਊ ਕਹਿੰਦੇ ਐਨ ਸਿਰੇ ਦਾ ਜੱਫਾ ਕਿ ਜੱਫਾ ਮਾਰ ਕੇ ਕੁੜੱਕੀ ਪਾਲੀ ਲੱਤਾਂ ਨੂੰ ਜਿੰਦੇ ਵਾਂਗੂ ਗੋਲ ਹੋ ਗਿਆ।
ਸ਼ਕਨ ਜਿੰਨਾ ਭਾਰ ਸੀ ਗੱਭਰੂਆ ਤੇਰਾ, ਉਹ ਕੰਡੇ ਵਾਂਗੂ ਤੋਲ ਹੋ ਗਿਆ। ਇਹ ਸ਼ਿਕੰਜਾ ਪੱਤੋ ਵਾਲਾ।
ਆਓ ਫੇਰ ਕਹਿੰਦੇ ਕਬੱਡੀ ਬੁਲਟ ਦੀ, ਫੇਰ ਘਾਂਗੇ ਵਾਲੇ ਦੇ ਨਾਲ ਟੱਕਰ ਹੈ।
ਪਰ ਨੌਜਵਾਨ ਚਾਰ ਸਾਹਮਣੇ ਜੀਟੀਏ ਕਬੱਡੀ ਕਲੱਬ ਦੇ। ਹੁਣ ਵੇਖਦੇ ਵੀ ਡਬਲ ਟੱਚ ਦੇ ਨਾਲ ਪੁਆਇੰਟ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅੰਬੇ ਦੀ ਰੇਡ, ਕਬੱਡੀ ਜਿੰਦਾਬਾਦ ਹੈ, ਦਰਸ਼ਕ ਜਿੰਦਾਬਾਦ ਹੈ। ਆ ਅਲੀ ਵੜੈਚ ਲਾਹੌਰੀਆ ਇੱਕ ਜ਼ੋਰ ਦੇ ਨਾਲ ਮੂਹਰੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਹਮ ਸਿੰਘਾਂ ਤੋਂ ਫੜ ਕੇ। ਆਓ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਲੋਕੋ ਠਿੱਬੀ ਲਾ ਕੇ ਡੇਗਣ ਦਾ, ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ।
ਹਾਂ ਇੱਕ।